ਪ੍ਰਮਾਤਮਾ ਨੇ ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ। ਤੁਹਾਡੇ ਮਾਤਾ ਪਿਤਾ ਆਏ ਨੇ, ਬਹੁਤ ਸਾਰਿਆਂ ਦੇ ਰਿਸ਼ਤੇਦਾਰ ਆਏ ਨੇ। ਅੱਜ ਖੁਸ਼ ਜਾਓਗੇ ਕਿ ਇਸੇ ਦਿਨ ਵਾਸਤੇ ਮਤਲਬ ਅਸੀਂ ਸੋਚਦੇ ਸੀ ਕਿ ਸੁਪਨਾ ਸੀ ਸਾਡਾ। ਸੋ ਸਰਕਾਰਾਂ ਦਾ ਕੰਮ ਇਹੀ ਹੁੰਦਾ, ਸਰਕਾਰਾਂ ਦਾ ਕੰਮ ਹੈ ਸਹੂਲਤਾਂ ਦੇਣੀਆਂ, ਨਾ ਕਿ ਲੋਕਾਂ ਨੂੰ ਤੰਗ ਕਰਨਾ। ਪੈਸੇ ਤੁਹਾਡੇ ਤਨਖਾਹਾਂ ਦੇ ਪੈਸੇ ਕਿੱਥੋਂ ਆਉਣਗੇ? ਤੁਸੀਂ ਹੀ ਦੇਣੇ ਨੇ, ਕਿਸੇ ਨਾ ਕਿਸੇ ਰੂਪ 'ਚ ਟੈਕਸ ਦਿੰਦੇ ਹੋ। ਉਹ ਟੈਕਸ ਇੱਥੇ ਆਉਂਦਾ, ਇੱਥੋਂ ਇੱਥੋਂ ਵਾਪਸ ਲੋਕਾਂ ਦੇ ਚਲਾ ਜਾਂਦਾ, ਕਿਤੇ ਬਿਜਲੀ ਫ੍ਰੀ ਦੇ ਰੂਪ 'ਚ ਚਲਾ ਜਾਂਦਾ, ਕਿਤੇ ਸਕੂਲਾਂ, ਸਕੂਲ ਆਫ ਐਮੀਨੈਂਸ ਜਾਂ ਚੰਗੇ ਸ਼ਾਨਦਾਰ ਸਕੂਲ ਬਣਾਉਣ ਤੇ ਜਾਂ ਫਰਨੀਚਰ ਜਾਂ ਉੱਥੇ ਟੀਚਰ ਰੱਖਣ ਤੇ ਚਲਾ ਜਾਂਦਾ, ਜਾਂ ਹਸਪਤਾਲ ਬਣਾਉਣ ਤੇ ਚਲਾ ਜਾਂਦਾ। ਪੈਸਾ ਤੁਹਾਡਾ ਸਰਕਲ ਹੈ ਬਸ। ਜਿਹੜੀ ਗਵਰਨਮੈਂਟ ਵਧੀਆ ਸਰਕਲ ਬਣਾ ਲੈਂਦੀ ਹੈ, ਉਹਨੂੰ ਚੰਗੀ ਗਵਰਨਮੈਂਟ ਕਹਿੰਦੇ ਆ। ਪਹਿਲਾਂ ਵਾਲੀ ਗਵਰਨਮੈਂਟ ਕੀ ਕਰਦੀ ਸੀ? ਉਹ ਖਜ਼ਾਨੇ ਤੱਕ ਪਹੁੰਚਣ ਨਹੀਂ ਦਿੰਦੇ ਸੀ ਟੈਕਸ ਦਾ ਪੈਸਾ, ਲੀਕੇਜ ਸੀ ਬਹੁਤ, ਰਾਹ 'ਚ ਹੀ ਰਹਿ ਜਾਂਦੇ ਸੀਗੇ ਸਾਰੇ ਪੈਸੇ, ਤੇ ਅੱਗੇ ਲੱਗਣ ਨੂੰ ਫਿਰ ਪੈਸਾ ਕਿੱਥੋਂ ਹੋਊਗਾ? ਪਹਿਲਾਂ ਹੁਣ ਭੈਣ ਭਾਈ ਨੂੰ ਦੋਨੋਂ ਨੌਕਰੀ ਮਿਲੀ ਹੈ, ਇੱਕ ਘਰ 'ਚ ਦੋ ਨੇ, ਬਹੁਤ ਸਾਰੇ ਹੋਰ ਵੀ ਘਰ ਨੇ, ਘਰ 'ਚ ਇੱਕ ਦੋ ਦੋ ਤਿੰਨ ਤਿੰਨ ਵੀ ਮਿਲੀ ਹੈ। ਕਿੱਥੇ ਤਾਂ 75 ਸਾਲ 'ਚ ਇੱਕ ਮੌਕਾ ਵੀ ਨਹੀਂ ਮਿਲਿਆ, ਕਿੱਥੇ ਹੁਣ 2 ਸਾਲ 'ਚ ਇੱਕ ਘਰ 'ਚ ਦੋ ਦੋ ਆ ਗਏ। ਮੈਂ ਕਿਹੜਾ ਨੋਟ ਛਾਪਦਾ ਜੀ, ਮੇਰੇ ਕੋਲ ਕਿਹੜਾ ਮਸ਼ੀਨ ਹੈ? ਨੋਟ ਤਾਂ ਉਹੀ ਨੇ, ਖਜ਼ਾਨਾ ਉਹੀ ਹੈ, ਮਹਿਕਮੇ ਉਹੀ ਨੇ, ਅਫਸਰ ਉਹੀ ਨੇ, ਹਸਪਤਾਲ ਉਹੀ ਨੇ, ਨੀਅਤ ਬਦਲ ਗਈ ਬਸ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਮੈਂ ਵੋਟਾਂ ਕਰਕੇ ਆਇਆ। ਵੋਟਾਂ ਤਾਂ ਪਾਤੀਆਂ ਤੁਸੀਂ ਇੱਕ ਵਾਰੀ, ਉਦੋਂ ਬਾਅਦ ਮੇਰਾ ਕੰਮ ਹੈ ਕੁਝ ਕਰਕੇ ਦਿਖਾਵਾਂ। ਜੇ ਅਗਲੀ ਵਾਰ ਵੀ ਮੈਨੂੰ ਹੱਥ ਬੰਨਣੇ ਪੈ ਗਏ ਵੋਟਾਂ ਵਾਸਤੇ, ਫਿਰ ਲੱਖ ਲਾਹਨਤ ਹੈ। ਜੇ ਮੈਂ ਕੁਝ ਕੀਤਾ ਹੋਊਗਾ ਤਾਂ ਪਾ ਦੇਣਗੇ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਕਿੰਨੇ ਕੰਮ ਕੀਤੇ। 2020 ਦੇ ਵਿੱਚ ਜਦੋਂ ਇਲੈਕਸ਼ਨਾਂ ਸੀ ਤਾਂ ਇੱਕ ਡੇਢ ਮਹੀਨਾ ਪਹਿਲਾਂ ਟੀਵੀ ਤੇ ਆ ਕੇ ਮੁੱਖ ਮੰਤਰੀ ਨੇ ਕਹਿਤਾ ਕਿ ਜੇ 4.75 ਸਾਲ ਦੇ ਦਿੱਲੀ ਵਾਲੇ ਲੋਕੋ ਮੇਰੇ ਕੰਮ ਪਸੰਦ ਆਏ ਨੇ ਤਾਂ ਮੈਨੂੰ ਵੋਟਾਂ ਪਾ ਦਿਓ, ਨਹੀਂ ਨਾ ਪਾਇਓ। ਆਹ ਕਹਿਣੇ ਵਾਸਤੇ ਜਿਗਰਾ ਚਾਹੀਦਾ ਜੀ, ਕਿਉਂਕਿ ਜੇ ਕੀਤੇ ਹੋਣਗੇ ਬੰਦਾ ਤਾਂ ਹੀ ਕਹਿ ਸਕਦਾ ਇਹ, ਨਹੀਂ ਤਾਂ ਹੁਣ ਤੱਕ ਕਹੀ ਜਾਂਦੇ ਨੇ ਇੱਕ ਮੌਕਾ ਹੋਰ ਦੇ ਦਿਓ ਜੀ, ਚੱਕ ਕੇ ਸਟੇਜ ਤੇ ਧਰ ਦਿਓ ਉਹਨਾਂ ਨੂੰ ਵੀ ਬੱਸ ਕਰੋ ਜੀ, ਰਿਟਾਇਰ ਹੋ ਜਾਓ ਜੀ, ਹੁਣ ਕੋਈ ਨਵੇਂ ਮੁੰਡੇ ਕੁੜੀਆਂ ਨੂੰ ਕੰਮ ਕਰ, ਨਾ ਜੀ ਇੱਕ ਮੌਕਾ ਹੋਰ ਜੀ। ਪਤਾ ਨਹੀਂ ਅਸੀਂ ਮੌਕੇ ਦੇ ਦੇ ਕੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਉਹ। ਇਹਨੇ ਗੂਗਲ ਨੇ ਕਿ ਕਾਇਆ ਜਿਹਾ ਬਣਾਵਾਂਗੇ, ਗਰਾਜ ਚੋਂ ਸ਼ੁਰੂ ਹੋਈ ਸੀਗੀ ਉਹ, ਅੱਜ ਦੁਨੀਆ ਦਾ ਸਭ ਤੋਂ ਵੱਡਾ ਸਰਚ ਇੰਜਨ ਹੈ। ਉਦੋਂ ਕਹਿੰਦੇ ਸੀ ਲੈ ਇਹ ਕੰਪਿਊਟਰ ਕਿੱਥੇ ਹੋ ਜਾਊਗਾ। ਦੁਨੀਆ ਦੀ ਪਹਿਲੀ ਰੇਲ ਗੱਡੀ ਤੇ ਦੁਨੀਆ ਦੇ ਪਹਿਲੇ ਜਹਾਜ਼ ਦਾ ਵਿਰੋਧ ਹੋਇਆ ਸੀ। ਰੇਲ ਗੱਡੀ ਦਾ ਵਿਰੋਧ ਕਰਨ ਵਾਲੇ ਕਹਿੰਦੇ ਗਾਡਰਾਂ ਤੇ ਐ ਕਿਵੇਂ ਜਾਵਾਂਗੇ, ਇਹ ਤਾਂ ਮਰਨ ਵਾਲੀ ਗੱਲ ਹੈ। ਤੇ ਜਿਹੜੀ ਜਹਾਜ਼ ਦਾ ਵਿਰੋਧ ਕਰਨ ਵਾਲੇ ਕਹਿੰਦੇ ਲੈ ਹਵਾ 'ਚ ਐ ਕਿਵੇਂ ਉੱਡਾਂਗੇ, ਇਹ ਤਾਂ ਡਿੱਗ ਜੂਗਾ, ਮਰ ਜਾਂਗੇ। ਅੱਜ ਮੈਨੂੰ ਲੱਗਦਾ ਉਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਅਗਲੀਆਂ ਹੋਣਗੀਆਂ ਜਿਨ੍ਹਾਂ ਨੇ ਵਿਰੋਧ ਕੀਤਾ ਹੋਊ, ਉਹਨਾਂ ਨੂੰ ਟਿਕਟਾਂ ਨਹੀਂ ਮਿਲਦੀਆਂ ਹੋਣੀਆਂ, ਕਿਉਂਕਿ ਜਦੋਂ ਵੀ ਕੋਈ ਨਵੀਂ ਚੀਜ਼ ਕਰੋਗੇ ਉਹਦਾ ਵਿਰੋਧ ਹੁੰਦਾ ਇੱਕ ਵਾਰੀ।
ਜਿਵੇਂ ਹੁਣ ਮੇਰਾ ਹੁੰਦਾ, ਨਵੇਂ ਆ ਗਏ ਨਾ ਤਾਂ ਵਿਰੋਧੀ ਪਾਰਟੀਆਂ ਵਾਲੇ ਕਹਿੰਦੇ ਐਂ ਕਿਉਂ ਆ ਗਏ, ਥੋੜ੍ਹੀ ਆ ਗਏ। ਫਿਰ ਹੌਲੀ ਹੌਲੀ ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਤਾਂ ਆ ਗਏ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੁਣ ਜਾਂਦੇ ਨਹੀਂ। ਆਹ ਦੋ ਤਿੰਨ ਦੁੱਖਾਂ 'ਚ ਹੀ ਰਹਿ ਜਾਂਦੇ ਉਹ। ਕਰੀ ਜਾਣ, ਮੈਂ ਤਾਂ I don't care, ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਫਿਕਰ ਨਹੀਂ, ਕੋਈ ਕਿਸੇ ਦਾ ਆਲੋਚਨਾ ਦਾ ਮੇਰੇ ਤੇ ਅਸਰ ਨਹੀਂ। ਉਹ ਕਰਨੀ ਕਰਨੀ ਹੈ, ਉਹਨਾਂ ਦਾ ਵਿਰੋਧ ਕਰਨਾ ਹੀ ਕਰਨਾ। ਇਹ ਨਹੀਂ ਤਾੜੀਆਂ ਮਾਰਦੇ ਹੋ ਵੀ ਅੱਜ 293 ਨੌਕਰੀਆਂ ਦਿੱਤੀਆਂ ਨਾ, ਉਹ ਕਹਿੰਦੇ ਐਵੇਂ ਕਹੀ ਜਾਂਦੇ ਆ, ਲੈ ਦੱਸ ਕਹਿੰਦੇ ਕਿੱਥੇ ਦੇਤੀਆਂ ਨੌਕਰੀਆਂ, ਕਹਿੰਦੇ ਐਵੇਂ ਕਹੀ ਜਾਂਦੇ ਆ। ਮੇਰੇ ਕੋਲ ਸਾਰੀ ਲਿਸਟ ਹੈ। ਅੱਜ 44,974 ਹੋ ਗਈਆਂ। 26, 25, 26 ਤਾਂ ਊਂ ਵੀ ਰੋਜ਼ ਮਿਲਦੀ ਰਹਿੰਦੀ ਹੈ, ਇੱਕ ਅੱਧਾ ਅਪਾਇੰਟਮੈਂਟ ਤਾਂ ਹੁੰਦੀ ਹੈ, ਯਾਨੀ ਕਿ 45,000 ਨੌਕਰੀ ਹੋ ਗਈ ਜੀ। ਇਹ ਕੋਈ ਝੂਠ ਹੋ ਜਾਊ 45,000 ਨੌਕਰੀ ਮੈਂ ਲੁਕੋ ਲੂੰਗਾ ਜੀ ਕਿਤੇ? ਨਾ ਜੀ, ਕਹਿੰਦੇ ਇਹ ਤਾਂ ਐਵੇਂ ਦੇਈ ਜਾਂਦੇ ਨੌਕਰੀ, ਐਵੇਂ ਥੋੜ੍ਹੀ ਨੌਕਰੀਆਂ ਹੁੰਦੀਆਂ ਨੇ, ਕਿਉਂਕਿ ਆਪ ਉਹਨਾਂ ਨੂੰ ਨੌਕਰੀਆਂ ਦੇਣੀਆਂ ਨਹੀਂ ਆਈਆਂ, ਆਪ ਨੀਅਤ ਨਹੀਂ, ਆਪ ਦਿੱਤੀਆਂ ਨਹੀਂ, ਤੇ ਹੁਣ ਉਹ ਪਛਤਾਵੇ 'ਚ ਨੇ ਵੀ ਆਪਾਂ ਕਰ ਲੈਂਦੇ ਜੀ। ਤਾਂ ਅਸੀਂ ਤਾਂ ਪਹਿਲੇ ਸਾਲ ਹੀ ਸ਼ੁਰੂ ਕਰਤੇ ਕੰਮ ਸਾਰੇ ਆਉਣ ਸਾਰ, ਨਵੀਂ ਸੜਕਾਂ ਬਣਾਤੀਆਂ, 16 ਟੋਲ ਟੈਕਸ ਬੰਦ ਕਰਤੇ, ਉਹ ਵੀ ਟੋਲ ਟੈਕਸ ਉਹ ਜਿਨ੍ਹਾਂ ਦੀ ਐਕਸਪਾਇਰੀ ਹੋ ਗਈ ਸੀ ਡੇਟ, ਤੇ ਉਹ ਹੋਰ ਦਿਨ ਮੰਗਦੇ ਸੀਗੇ ਸਾਲ ਸਾਲ। ਮੇਰੇ ਕੋਲੇ ਮਤਲਬ ਆਇਆ ਕਿ 312 ਦਿਨ ਹੋਰ ਦੇ ਦਿਓ ਜੀ, 425 ਦਿਨ ਹੋਰ ਦਿਓ। ਮੈਂ ਕਿਹਾ ਕੋਈ ਹੋਰ ਨਹੀਂ ਮਿਲਦੇ, ਬਹੁਤ ਪੈਸੇ ਤੁਸੀਂ ਪਹਿਲਾਂ ਹੀ ਲੁੱਟ ਲਏ, ਠੀਕ ਹੈ ਨਾ, ਤੁਸੀਂ ਆਪਣਾ ਬੋਰੀ ਬਿਸਤਰਾ ਚੱਕੋ। 16 ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕੀਤੇ ਨੇ, ਤੁਸੀਂ ਨੇ ਵੀ ਕਿਸੇ ਨਾ ਕਿਸੇ ਤੁਹਾਡੇ ਇਲਾਕੇ 'ਚ ਬੰਦ ਹੋਇਆ ਹੋਣਾ। 60,56,000, ਯਾਨੀ ਕਿ 61 ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ ਇਕੱਲੇ ਟੋਲ ਟੈਕਸਾਂ ਦਾ। ਸੋ ਇਹ ਜੇ ਤਾਂ ਨੀਅਤ ਸਾਫ਼ ਹੋਵੇ ਤਾਂ ਸਾਰਾ ਕੁਝ ਹੋ ਸਕਦਾ, ਨਹੀਂ ਤਾਂ ਤੁਸੀਂ ਕਿਹੜਾ ਟੋਲ ਪਲਾਜ਼ੇ ਵਾਲੇ ਨੂੰ ਪੁੱਛਦੇ ਹੋ ਬਾਈ ਜੀ ਕਿੰਨੇ ਚਿਰ ਵਾਸਤੇ ਐਗਰੀਮੈਂਟ ਹੈ? 25-25 ਸਾਲ ਦੇ ਕਰ ਰੱਖੇ ਜੀ, 25 ਸਾਲ ਦੇ, ਨਾ ਕੋਈ ਪੋਲੂਸ਼ਨ ਸਰਟੀਫਿਕੇਟ ਲੈਣਾ, ਨਾ ਕੋਈ ਕੱਚਾ ਮਾਲ ਲੱਗਦਾ। ਇਦੂੰ ਵਧੀਆ ਕੀ ਸੌਦਾ ਵੀ ਇੱਧਰਲਿਆਂ ਤੋਂ ਆਉਂਦੇ ਲੈਣੇ ਨੇ, ਉਧਰਲੇ ਤੋਂ ਇੱਧਰਲੇ ਜਾਂਦਿਆਂ ਦੇ ਲੈਣੇ ਨੇ, ਪੈਸੇ ਫੜ ਲਓ ਬਸ। ਫਿਰ ਸੜਕਾਂ ਜਿਹੜੀਆਂ, ਜਦੋਂ ਅਸੀਂ ਗੱਡੀਆਂ ਲੈਂਦੇ ਹਾਂ ਨਵੀਆਂ ਤਾਂ ਕੀਮਤ ਦਾ 8% 10% ਜਿਹੜਾ ਰੋਡ ਟੈਕਸ ਦਿੰਦੇ ਆ, ਉਹ ਕਿਹੜੀਆਂ ਸੜਕਾਂ ਦਾ ਫਿਰ? ਜੇ ਸੜਕਾਂ ਹੀ ਅਸੀਂ ਕਿਰਾਏ ਤੇ ਲੈਣੀਆਂ ਨੇ ਫਿਰ ਉਹ ਕਿਹੜੀਆਂ ਸੜਕਾਂ ਦਾ ਜੀ? ਇਹ ਗੱਲ ਮੈਂ ਪਾਰਲੀਮੈਂਟ 'ਚ ਵੀ ਬੋਲੀ ਸੀ, ਕੋਈ ਜਵਾਬ ਨਹੀਂ ਹੁੰਦਾ ਫਿਰ ਉਹਨਾਂ ਕੋਲੇ। ਸੋ ਜਨਤਾ ਨੂੰ ਹਰ ਵਕਤ ਚੂਸੋ ਹੀ ਨਾ, ਕੋਈ ਜਨਤਾ ਨੂੰ ਸਹੂਲਤਾਂ ਵੀ ਦਿਓ। ਜ਼ਰੂਰੀ ਨਹੀਂ ਤੁਸੀਂ ਕਿਹੜਾ ਕੋਈ ਵੱਧ ਰੋਟੀ ਖਾਂਦੇ ਹੋ, ਬਲਕਿ ਜਿਹੜੇ ਰਿਸ਼ਵਤਖੋਰ ਨੇ ਉਹ ਤਾਂ ਫਿਰ ਪੈਸੇ ਤਾਂ ਲੈ ਜਾਂਦੇ ਹੁਣ ਇੱਕ ਅੱਧੀ ਵਾਰ, ਚਾਰ ਦੋ ਵਾਰ, ਪੰਜ ਵਾਰ, ਜਦੋਂ ਫਿਰ ਅੜਿੱਕੇ ਆ ਜਾਂਦੇ ਨੇ, ਫਿਰ ਉਹ ਤੋਂ ਬਾਅਦ ਫਿਰ ਰਹਿੰਦੇ ਕਿੱਥੇ ਨੇ ਉਹ? ਫਿਰ ਤਾਂ 6 ਬਾਈ 6 ਦੇ ਕਮਰੇ 'ਚ ਰਹਿੰਦੇ ਨੇ।
ਐਂ ਲੱਗਦਾ ਜਿਵੇਂ ਅਗਲੀ ਪੀੜ੍ਹੀ ਨੂੰ ਵਿਹਲੀ ਕਰਕੇ ਜਾਣਾ ਬਸ। ਉਹਨਾਂ ਨੂੰ ਵੀ ਕੰਮ ਛੱਡ ਦਿਓ ਕੋਈ, ਉਹ ਵੀ ਕਰ ਲੈਣ। ਕਮਾਈ ਜਾਣੇ ਆ, ਜਵਾਕਾਂ ਵਾਸਤੇ ਕੁਝ ਕਰ ਜੀਏ, ਜਵਾਕਾਂ ਵਾਸਤੇ ਕੁਝ ਕਰ ਜੀਏ। ਜਵਾਕ ਵੀ ਕਰ ਲੈਣਗੇ ਕੁਛ ਨਾ ਕੁਛ। ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਜੋ, ਆਪ ਹੀ ਕਰ ਲੈਣਗੇ ਕੁਛ, ਤੁਹਾਨੂੰ ਕਿਉਂ ਠੱਗੀਆਂ ਮਾਰਨ ਦੀ ਲੋੜ ਪਵੇ? ਔਰ ਜਵਾਕ ਇਹੋ ਜਿਹਾ ਨਿਕਲਦਾ ਫਿਰ, ਕਿਉਂਕਿ ਹੁਣ ਪੈਸੇ ਅੱਬਰ ਦੇ ਪੈਸੇ ਹੁੰਦੇ ਆ, ਬੱਚਾ ਖਰਚੀ ਜਾਂਦਾ। ਫਿਰ ਜਦੋਂ ਰਿਸ਼ਵਤਖੋਰ ਬਾਪੂ ਜੀ ਦੁਨੀਆ 'ਚ ਨਹੀਂ ਰਹਿੰਦੇ, ਫਿਰ ਉਹ ਮਾਂ ਦਾ ਪੁੱਤ ਫਿਰ ਉਦੋਂ ਖਰਚਣ ਲੱਗਦਾ ਵੀ ਪਹਿਲਾਂ ਤਾਂ ਬਾਪੂ ਰੋਕਦਾ ਸੀ ਥੋੜ੍ਹਾ ਜਿਹਾ, ਉਦੋਂ ਬਾਅਦ ਫਿਰ ਮੈਂ ਤਾਂ ਉਦਾਹਰਨਾਂ ਦੇ ਸਕਦਾ ਮੈਂ, ਉਦੋਂ ਬਾਅਦ ਫਿਰ ਇੰਨਾ ਖਰਚਦਾ ਵੀ ਪਹਿਲੀ ਬਰਸੀ ਮਨਾਉਣ ਨੂੰ ਪੈਸਾ ਨਹੀਂ ਹੁੰਦਾ। ਉਹ ਤੱਕ ਲਾ ਤੇ ਇੱਕ ਸਾਡੇ ਗੁਆਂਢੀ ਸੀ ਇੱਥੇ ਮੈਂ ਰਹਿੰਦਾ ਸੀ ਜਦੋਂ ਕਲਾਕਾਰੀ ਦੇ ਤੌਰ 'ਤੇ ਲੁਧਿਆਣੇ, ਉਹਦੇ ਬਾਪੂ ਦੀ ਡੈਥ ਹੋ ਗਈ। ਉਹ ਕਾਰ ਲੈਣੀ ਚਾਹੁੰਦਾ ਸੀ, ਉਦੋਂ ਆਈ ਸੀ ਨਵੀਂ ਨਵੀਂ, ਇਹ ਮੇਰੇ ਖਿਆਲ 'ਚ ਕਿਹੜੀ ਮਾਰੂਤੀ ਵਾਲਿਆਂ ਦੀ ਸੀ, ਤੇ ਉਹ ਬਾਪੂ ਦਾ ਲੈਣ ਨਹੀਂ ਦਿੰਦਾ ਸੀ, ਕੰਜੂਸ ਸੀ ਥੋੜ੍ਹਾ ਜਿਹਾ। ਜਿੱਦੇ ਬਾਪੂ ਮਰਿਆ, ਭੋਗ ਤੋਂ ਪਹਿਲਾਂ ਪਹਿਲਾਂ ਉਹਨੇ ਕਾਰ ਲੈ ਲਈ, ਜਿਹੜਾ GPF ਦਾ ਪੈਸਾ ਮਿਲਿਆ, ਬਾਪੂ ਵਾਲਾ ਪੈਸਾ ਮਿਲਿਆ, ਕਾਰ ਲੈ ਕੇ ਪਿੱਛੇ ਲਿਖਾ ਲਿਆ ਡੈਡਸ ਗਿਫਟ। ਹਾਂ, ਮੈਂ ਕਿਹਾ ਬਾਪੂ ਤੈਨੂੰ ਦੇ ਗਿਆ ਭਰਾਵਾ ਗਿਫਟ, ਆਪਣੀ ਜਾਨ ਦੇ ਗਿਆ, ਗਿਫਟ ਹੀ ਹੋ ਗਿਆ। ਤਾਂ ਫਿਰ ਜਦੋਂ ਬਾਪੂ ਦਾ ਸਿਰ ਤੇ ਹੱਥ ਨਹੀਂ ਰਿਹਾ ਤੇ ਖਰਚਾ ਆਪ ਕਰਨਾ, ਕਮਾਏ ਹੋਏ ਬਾਪੂ ਦੇ। ਸੋ ਆਪ ਆਪਣੀਆਂ ਕਮਾਈਆਂ ਕਰੋ ਤਾਂ ਖਰਚਣ ਦਾ ਵੀ ਉਸ ਤਰ੍ਹਾਂ ਦਾ ਨਜ਼ਾਰਾ ਆਉਂਦਾ ਹੈ। ਜਦੋਂ ਤੁਸੀਂ ਆਪਦਾ, ਜਦੋਂ ਕਿਸੇ ਹੋਰ ਦਾ ਕਮਾਇਆ ਹੋਇਆ ਖਰਚੋਗੇ ਉਹਦੀ ਗੱਲ ਹੋਰ ਹੈ। ਜਦੋਂ ਤੁਸੀਂ ਆਪਦੀ ਕਮਾਈ ਕਰੋਗੇ, ਆਪਦੀ ਕਮਾਈ ਕਰਕੇ ਆਪਦੇ ਖਰਚੇ ਨਾਲ ਜਦੋਂ ਚੱਲਦਾ ਤਾਂ ਕੌਨਫੀਡੈਂਸ ਵੀ ਹੋਰ ਆਉਂਦਾ ਕਿ ਯਾਰ ਮੈਂ ਆਪ ਕਮਾਏ ਹੋਏ ਨੇ। ਤੁਸੀਂ ਦੇਖ ਲਿਓ, ਜਿਹੜਾ ਰਿਸ਼ਵਤਖੋਰ ਹੈ ਉਹ ਕਦੇ ਰੇਟ ਨਹੀਂ ਪੁੱਛੂਗਾ। ਉਹ ਕਿੰਨੇ, ਉਹ ਕਹਿੰਦਾ ਚੱਕ ਇੰਨੇ, ਉਹਨੇ ਕਿਹੜਾ ਆਪ ਕਮਾਏ ਨੇ। ਜਿਹੜੇ ਨੇ ਆਪ ਕਮਾਏ ਨੇ, ਦੁਕਾਨਦਾਰ ਨਾਲ 5-7 ਮਿੰਟ ਤਾਂ ਲਾਉਣੇ ਆ ਵੀ ਐਂ ਕਿਉਂ ਕਰਦਾ ਯਾਰ, ਦੋ ਲੈ ਲਾਂਗੇ, ਥੋੜ੍ਹਾ ਥੋੜ੍ਹਾ ਠੀਕ ਠੀਕ ਲਾ ਲਾ, ਕਿਉਂਕਿ ਪੈਸੇ ਆਪਦੇ ਕਮਾਏ ਹੋਏ ਨੇ ਨਾ। ਇੱਕ ਬੰਦਾ ਸੀ, ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਮੈਂ ਤੁਹਾਡਾ, ਅੱਜ ਤਾਂ ਡਿਊਟੀ ਜਾਣਾ ਨਾ, ਅੱਜ ਤਾਂ ਛੁੱਟੀ ਹੈ ਤੁਹਾਨੂੰ, ਕੱਲ੍ਹ ਦੀ ਵੀ ਛੁੱਟੀ ਹੈ। ਇੱਕ ਬੰਦਾ ਸੀਗਾ, ਉਹਦਾ ਮੁੰਡਾ ਨਿਕੰਮਾ ਸੀ, ਕੁਝ ਕਰਦਾ ਨਹੀਂ ਸੀ, ਬਾਪੂ ਲੜਦਾ ਰਹਿੰਦਾ ਸੀ। ਇੱਕ ਦਿਨ ਬਾਪੂ ਕੀ ਕਹਿੰਦਾ ਜੀ, ਬਾਪੂ ਮੰਜੇ ਤੇ ਪੈ ਗਿਆ, ਕਹਿੰਦਾ ਵੀ ਕੀ ਚਾਹੀਦਾ, ਰਿਸ਼ਤੇਦਾਰ ਆ ਗਏ। ਉਹ ਕਹਿੰਦਾ ਵੀ ਮੈਂ ਸਾਰੀ ਜ਼ਮੀਨ ਆ ਜਿਹੜੀ ਮੇਰੇ ਨਾਂ ਹੈ, ਮੈਂ ਗੁਰਦੁਆਰਾ ਸਾਹਿਬ ਦੇ ਨਾਂ ਲਵਾ ਦੂੰਗਾ, ਮੈਂ ਫੈਸਲਾ ਕਰ ਲਿਆ, ਇੱਕ ਸ਼ਰਤ ਆ ਬਸ, ਫੇਰ ਹਟੂੰਗਾ, ਆ ਜਿਹੜਾ ਮੇਰਾ ਨਿਕੰਮਾ ਮੁੰਡਾ ਹੈ ਨਾ, 100 ਰੁਪਇਆ ਕਮਾ ਕੇ ਲਿਆਵੇ। ਉਹਦੇ ਘਰਦਿਆਂ ਨੂੰ, ਰਿਸ਼ਤੇਦਾਰਾਂ ਨੇ ਸਮਝਾਇਆ, ਤੇਰਾ ਬਾਪੂ ਜਿੱਦੀ ਹੈ, ਤੇਰੀ ਇੰਨੀ ਪ੍ਰਾਪਰਟੀ ਗੁਰਦੁਆਰਾ ਸਾਹਿਬ ਦੇ ਨਾਮ ਲੱਗ ਜੂਗੀ, ਤੂੰ ਕਮਾ ਲੈ ਯਾਰ। ਹੁਣ ਉਹ ਕੰਮ ਕਰਨ ਦਾ ਆਦੀ ਹੈ ਨਹੀਂ ਸੀ। ਗਿਆ, ਉਹਨੂੰ ਕਿਹੜਾ, ਬਾਪੂ ਨੂੰ ਕਿਹੜਾ ਪਤਾ ਲੱਗਦਾ। 100 ਰੁਪਇਆ ਕਿਸੇ ਤੋਂ ਉਧਾਰ ਲੈ ਲਿਆ, ਲਿਆ ਕੇ ਬਾਪੂ ਨੂੰ ਫੜਾਤਾ। ਕਹਿੰਦਾ, ਲਓ ਬਾਪੂ ਜੀ, ਮੈਂ 100 ਰੁਪਇਆ ਲਿਆਂਦਾ ਕਮਾ ਕੇ। ਉਹਦੇ ਬਾਪੂ ਨੇ 100 ਰੁਪਏ ਦਾ ਟੁਕੜੇ ਟੁਕੜੇ ਕੀਤੇ, ਥੱਲੇ ਸੁੱਟ ਦਿੱਤਾ। ਮੁੰਡਾ ਏਦਾਂ ਖੜਾ ਰਿਹਾ, ਦੇਖੀ ਗਿਆ, ਕਹਿੰਦਾ, ਹਾਂ ਦੱਸੋ ਬਾਪੂ ਜੀ। ਉਹ ਕਹਿੰਦਾ, 100 ਹੋਰ ਲਿਆ ਹੁਣ। ਹੁਣ ਹਰ ਰੋਜ਼ ਉਧਾਰ ਥੋੜੀ ਮਿਲੂਗੀ ਜੀ। 50 ਕੁ ਰੁਪਈਆਂ ਦਾ ਉਹਨੇ ਬੱਲਬ ਬੁੱਲਬ ਜਿਹਾ ਵੇਚਤਾ ਕੋਈ, 50 ਕੁ ਰੁਪਈਆਂ ਦਾ ਜੁਗਾੜ ਫੇਰ ਇੱਧਰ ਉੱਧਰੋਂ ਕਰ ਲਿਆ, ਕੰਮ ਨਹੀਂ ਕੀਤਾ, 100 ਫੇਰ ਕਮਾ ਲਿਆ। ਫੜਾਇਆ ਬਾਪੂ ਨੂੰ, ਬਾਪੂ ਨੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ। ਮੁੰਡਾ ਏਦਾਂ ਖੜਾ ਰਿਹਾ। ਹਾਂਜੀ ਬਾਪੂ ਜੀ ਦੱਸੋ। ਕਹਿੰਦਾ, 100 ਹੋਰ ਲਿਆ। ਤੀਜੇ ਦਿਨ ਕੰਮ ਕਰਨਾ ਪੈ ਗਿਆ ਸੱਚੀ ਮੁੱਚੀ। ਸੜਕ ਤੇ ਰੋੜੀ ਕੁੱਟਣੀ ਪੈ ਗਈ ਦੁਰਮਟ ਨਾਲ। ਰੋੜੀ ਕੁੱਟ ਕੇ ਸਾਰਾ ਦਿਨ 100 ਰੁਪਇਆ ਕਮਾਇਆ, ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਪਾੜ ਕੇ ਜਦੋਂ ਥੱਲੇ ਸੁੱਟਿਆ ਨਾ, ਤਾਂ ਥੱਲੋਂ ਕੱਲਾ ਕੱਲਾ ਟੁਕੜਾ ਚੱਕਿਆ ਉਹਨੇ, ਮੁੰਡੇ ਨੇ। ਕਹਿੰਦਾ, ਬਾਪੂ ਕਿਉਂ ਪਾੜੀ ਜਾਂਦਾ? ਬਾਪੂ ਛਾਲੇ ਹੋ ਗਏ ਹੱਥਾਂ ਤੇ ਅੱਜ ਆਹ 100 ਰੁਪਇਆ ਕਮਾਉਣ ਵਾਸਤੇ। ਬਾਪੂ ਕਹਿੰਦਾ, ਪੁੱਤ ਅੱਜ ਤੇਰੇ ਨੇ, ਇਦੂੰ ਪਹਿਲਾਂ ਮੈਂ ਪਾੜਦਾ ਸੀ 2 ਦਿਨ, ਤੈਨੂੰ ਦਰਦ ਨਹੀਂ ਸੀ, ਤੈਨੂੰ ਕੋਈ ਦਰਦ ਨਹੀਂ ਸੀਗਾ, ਕੋਈ ਟੁਕੜਿਆਂ ਨਾਲ ਦਰਦ ਨਹੀਂ ਸੀ, ਕਿਉਂਕਿ ਤੈਂ ਆਪ ਨਹੀਂ ਕਮਾਏ ਹੋਏ ਸੀ। ਅੱਜ ਕੱਲਾ ਕੱਲਾ ਟੁਕੜਾ ਚੱਕਿਆ ਕਿਉਂਕਿ ਤੂੰ ਆਪ ਕਮਾ ਕੇ ਲਿਆਇਆ। ਸੋ ਆਪਣੀ ਕਮਾਈ ਖਰਚਣ ਵੇਲੇ ਜਾਂ ਕਿਤੇ ਇੱਧਰ ਉੱਧਰ ਲੱਗਦੀ ਹੋਵੇ ਨਾ, ਉਹ ਦਰਦ ਹੁੰਦਾ ਜੀ। ਸੋ ਬਹੁਤ ਤੁਹਾਨੂੰ ਇਸ ਗੱਲ ਦੀਆਂ ਮੁਬਾਰਕਾਂ ਕਿ ਤੁਸੀਂ ਆਪ ਕਮਾਊ ਪੁੱਤ ਬਣੇ ਹੋ, ਆਪ ਕਮਾਊ ਧੀਆਂ ਬਣੇ ਹੋ ਤੁਸੀਂ। ਹੁਣ ਤੁਸੀਂ ਆਪਣੇ ਪੈਰਾਂ ਤੇ ਖੜੇ ਹੋ, ਕਿਸੇ ਵੱਲ ਇੱਧਰ ਹੱਥ ਅੱਡਣ ਦੀ ਲੋੜ ਨਹੀਂ। ਇਹ ਬਹੁਤ ਵੱਡੀ ਗੱਲ ਹੁੰਦੀ ਹੈ, ਸੈਲਫ ਰਿਸਪੈਕਟ। ਔਰ ਆਪਣੀ ਜਗ੍ਹਾ ਜ਼ਰੂਰ ਬਣਾਓ, ਹਰ ਆਫਿਸ 'ਚ ਤੁਹਾਡੀ ਅਹਿਮੀਅਤ ਹੋਵੇ, ਤੁਹਾਡੇ ਬਿਨਾਂ ਦਫ਼ਤਰ ਚੱਲੇ ਨਾ। ਇੰਨੀ ਅਹਿਮੀਅਤ ਹੋਵੇ ਕਿ ਤੁਸੀਂ ਆਓ ਤਾਂ ਦਫ਼ਤਰ, ਨਾ ਆਓ ਤਾਂ ਦਫ਼ਤਰ 'ਚ ਘਾਟ ਲੱਗੇ ਕੋਈ ਨਾ ਕੋਈ। ਭੀੜ ਦਾ ਹਿੱਸਾ ਨਾ ਬਣੋ ਬਸ। ਸੋ ਮੈਨੂੰ